ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਦੋ ਵੈੜਾਂ ਆ ਗਈਆਂ ਵੀਰੇ ਕੋਲੇ, ਇੱਕ ਤਾਜੀ ਸੂਈ ਆ ਵੀਰਿਓ ਤਾਂ ਇੱਕ ਬੱਚੇ ਬਿਨਾਂ ਆ। ਤਾਂ ਰੇਟ ਵੀਰ ਦਾ ਜਾਇਜ਼ ਹੁੰਦਾ ਵੀਰਿਓ, ਵੀਡੀਓ ਐਂਡ ਤਾਈਂ ਜਰੂਰ ਵੇਖਿਓ ਜੀ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰੇ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਜੀ?
ਵਧੀਆ ਵੀਰ ਜੀ, ਵਧੀਆ, ਤੁਸੀਂ ਦੱਸੋ ਵੀਰ ਜੀ?
ਵਧੀਆ ਵਧੀਆ ਜੀ।
ਵਧੀਆ ਵੀਰੇ, ਵਧੀਆ, ਠੀਕ ਠਾਕ ਵੀਰੇ। ਨਾ ਹਾਂ, ਨਾਂ ਦੱਸੀ ਵੀਰੇ ਆਪਣਾ।
ਨਾਮ ਵੀਰ ਜੀ ਸੰਦੀਪ ਸਿੰਘ, ਪਿੰਡ ਮੁੰਡ ਮਨਾਰੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਫਤਿਹਗੜ੍ਹ ਚੂੜੀਆਂ ਜੀ।
ਹਾਂਜੀ।
ਤੇ ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸੋਲਾਂ ਪਚਾਸੀ ਚਾਰ ਪੈਂਤੀ ਵੀਰ ਜੀ।
ਤਾਂ ਦੋ ਵੈੜਾਂ ਵੀਰੇ ਕੋਲੇ ਹੁਣ?
ਹਾਂਜੀ।
ਦੋ ਵੜਾਂ ਵੀਰ ਜੀ ਟੌਪ ਦੀਆਂ ਲਿਆਂਦੀਆਂ।
ਠੀਕ ਹੈ ਜੀ। ਕੱਲ੍ਹ ਵਾਲੀ ਫਿਰ ਅਪਲੋਡ ਤੇ ਵੇਖੀ ਉਦੋਂ ਕਦੋਂ ਕੀਤੀ ਵੀਡੀਓ?
ਕੱਲ੍ਹ ਵਾਲੀ ਵੀਰ ਜੀ ਹਵਾ ਹੀ ਹੋ ਗਈ, ਹਵਾ ਹੀ।
ਅੱਛਾ
ਹਾਂਜੀ, ਜਿਸ ਤਰ੍ਹਾਂ
ਪਹਿਲੇ ਫੋਨ ਤੇ ਵੇਖ ਗਈ।
ਅੱਛਾ, ਹੈਂ ਇਦਾਂ ਹੀ
ਵੀਰ ਜੀ ਹਵਾ ਦਾ ਬੁੱਲਾ ਨਹੀਂ ਹੁੰਦਾ, ਇਸ ਤਰ੍ਹਾਂ ਹੀ ਗਈ ਜੀ। ਹਾਂਜੀ,
ਹਾਂਜੀ।
ਰੇਟ ਜਾਇਜ਼ ਸੀ ਨਾ?
ਹਾਂਜੀ ਹਾਂਜੀ।
ਤੁਹਾਨੂੰ ਪਤਾ ਵੀਰ ਜੀ ਆਪਾਂ, ਹਾਂਜੀ ਹਾਂਜੀ,
ਕਦੋਂ ਰੇਟ ਜਾਇਜ਼ ਹੋਵੇ ਹਨਾ, ਉਹ ਫਿਰ ਜਲਦੀ ਵਿਕਣੀ ਵਿਕਣੀ ਸੀ। ਪਸ਼ੂ ਚੰਗਾ ਵਾ ਤਾਂ ਰੇਟ ਜਾਇਜ਼ ਆ।
ਤੁਹਾਨੂੰ ਪਤਾ ਵੀਰ ਜੀ ਆਪਣਾ ਰੇਟ ਹੁੰਦਾ ਬਿਲਕੁਲ ਜਾਇਜ਼ ਤੇ ਇੱਕ ਨਿੱਕਾ ਜਿਹਾ ਹੁੰਦਾ ਤੇ ਡੰਗਰ ਨਹੀਂ ਲਿਆਉਂਦੇ ਸਾਫ ਸੁਥਰਾ,
ਬਿਲਕੁਲ
ਇੱਕ ਦੁੱਧ ਆਪਣਾ ਪੱਕਾ ਹੁੰਦਾ।
ਸਾਫ ਸੁਥਰਾ, ਬਿਲਕੁਲ
ਦੁੱਧ ਆਪਣਾ ਪੱਕਾ, ਝੂਠ ਦਾ ਆਪਣਾ ਕੰਮ ਨਹੀਂ।
ਬਿਲਕੁਲ। ਨਹੀਂ ਨਹੀਂ, ਝੂਠ ਬੋਲਣਾ ਹੀ ਹਨਾ,
ਹਾਂਜੀ
ਹਾਂਜੀ।
ਉਹ ਸੱਚਾਈ ਦਾ ਕੰਮ ਹੈ ਤੇ ਕਿੰਨਾ ਸੋਹਣਾ ਚੱਲਣ ਦਿਆ ਹਨਾ ਵੀਰੇ।
ਹਾਂਜੀ ਹਾਂਜੀ, ਵੇਖ ਲਓ ਵੀਰ ਜੀ, ਫੇਰ ਆ ਗਏ ਅੱਜ ਪਾਉਣ ਡਏ ਵੀਡੀਓ।
ਤਾਂ ਬਿਲਕੁਲ ਬਿਲਕੁਲ। ਤਾਂ ਇਦਾਂ ਹੀ ਫਿਰ ਲੰਮਾ ਟਾਈਮ ਸਰਕਲ ਚੱਲਦਾ ਸੱਚਾਈ ਨਾਲ ਸਦਾ ਹਨਾ।
ਹਾਂਜੀ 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 ਵੀਰ ਜੀ।
ਤਾਂ ਕਰੀਏ ਵੀਰੇ ਸ਼ੁਰੂ?
ਇਹ
ਹਾਂਜੀ ਹਾਂਜੀ।
ਹਾਂ।
ਨਾ ਵੀਰ ਜੀ ਵੈੜ ਲਈ ਸੀ ਗੱਬਣ, ਤੇ ਰਾਤੀ ਲੈ ਕੇ ਆਏ ਗੱਡੀ ਦੇ ਹਲਾਰੇ ਹਲੂਰੇ ਨਾਲ ਨਾ ਸੂਪੀ ਆਣ ਕੇ।
ਅੱਛਾ ਜੀ। ਅੱਛਾ, ਰਾਤ ਹੀ ਲੈ ਕੇ ਆਏ ਸੀਗੇ, ਸੂਪ ਹੀ ਆ ਗਏ ਹਨਾ।
ਰਾਤ ਹੀ ਲੈ ਕੇ ਆਏ ਗੱਡੀ ਦੇ ਹਲਾਰੇ ਨਾਲ ਸੂਪੀ, ਦੋ ਢਾਈ ਕਿਲੋ ਗਾਂ ਚੋਤੀ ਜੇ, ਬੱਚਾ ਚੰਗਾ ਕੇ।
ਠੀਕ ਹੈ ਜੀ, ਠੀਕ ਹੈ ਜੀ।
ਆ ਜੇ ਇਹਦਾ ਬੱਚਾ।
ਆ ਬੱਚਾ ਨਾੜੂ ਵਿਖਾ ਦੋ ਨਾਲ ਲੱਗਾ,
ਅੱਛਾ, ਰਾ ਰਾਤ ਹੀ ਸੂਈ ਹੈ ਹਨਾ।
ਰਾਤ ਦੀ ਸੂਈ ਏ।
ਰਾਤ ਹੀ ਸੂਈ ਵੀਰ ਜੀ, ਵਿਖਾ ਦੋ, ਵਿਖਾ ਦੋ ਨਾੜੂ।
ਠੀਕ ਹੈ ਜੀ, ਠੀਕ ਹੈ,
ਵੇਖ ਲਓ ਨਾੜੂ Kuljinder ਵੀ ਨਾਲ ਲੱਗਾ ਈ।
ਠੀਕ ਠੀਕ ਹੈ, ਠੀਕ ਠੀਕ ਹੈ, ਬੈਠਾ ਰਹਿੰਦੇ, ਬੈਠਾ ਰਹਿੰਦੇ।
ਹਾਂਜੀ, ਤੇ ਵੀਰ ਜੀ
ਠੀਕ ਹੈ ਜੀ। ਤਾਂ ਵੇਖੋ ਵੀਰੇ, ਤਾਜੀ ਸੂਈ ਆ, ਬਾਕੀ ਇਹ ਬਾਨੀ ਬੁਨੀ ਉਹਦਾ ਚੰਗੀ ਹੈ ਹਨਾ, ਪੈਪਾਂ ਪੂਪਾਂ ਦੁੱਧ ਵਾਲੀਆਂ ਸੀਗੀਆਂ।
ਮੈਂ ਨਾ ਵੀਰ ਪੈ ਪੂਪ ਵੀਰ ਬਾਰਾਂ ਤੇਰਾਂ ਕਿਲੋ ਦੁੱਧ ਚੋਂਦੇ ਰਹੇ ਹੋ।
ਠੀਕ ਹੈ ਜੀ।
ਅਜੇ ਦਿਨ ਖੜਨੇ ਸੀ ਇਹਨੇ ਤਿੰਨ ਚਾਰ।
ਇਹ ਤਿੰਨ ਚਾਰ ਦਿਨ ਲਾਏ ਨੇ ਸਫ਼ਰ ਜਾਣ ਕੇ, ਫਿਰ ਸੂ ਪਈ ਆ ਭੈਣੇ ਕਰਕੇ।
ਪੈਂਡੇ ਕਰਕੇ ਸੂਪੀ ਹਨਾ।
ਹਾਂਜੀ ਹਾਂਜੀ।
ਹਾਂਜੀ
ਤਾਂ ਚੰਗੀ ਵੈੜਾ ਉਦਾਂ। ਇਹ ਲਾਲ ਡੱਬੀ ਆ ਗਈ ਹਨਾ।
ਹਾਂਜੀ, ਇਹ ਸ਼ਹਿਰ ਚ ਵੀ ਜੀ ਆ ਜਾਂਦੀ ਹੈ
ਅੱਛਾ ਅੱਛਾ। ਵੇਖੋ ਵੀਰੇ, ਥਣ ਥੁਣ ਪਿਆਰਾ ਲੱਗਿਆ, ਤਾਂ ਤਾਜੀ ਬਿਲਕੁਲ ਹੀ ਸੂਈ ਆ।
ਵੀਰ ਜੀ। ਇੱਕ ਝੱਬੂ ਦਾ ਕਰਦੀ ਨੱਥ ਕੱਢੀ ਇਹਦੀ।
ਠੀਕ ਹੈ ਜੀ,
ਹਾਂਜੀ, ਝੱਬੂ ਦਾ ਇਹਨੇ ਵੱਧ ਕਰਨਾ।
ਠੀਕ ਹੈ। ਥੋੜਾ ਫਿਰ ਬੱਚੇ ਦਾ ਤੇ ਕਰਦਾ ਪਸ਼ੂ।
ਆਹੋ,
ਠੀਕ ਹੈ। ਤਾਂ ਵੇਖੋ ਵੀਰੇ, ਚੰਗੀ ਵੈੜ ਆ ਵੀਰੇ ਕੋਲੇ। ਇਹ ਆ ਵੀ ਸੂਈ ਬਿਲਕੁਲ ਤਾਜੀ ਜੋ। ਤੇ ਵੇਖੋ ਵੀਰੇ, ਹਵਾਨੇ ਦੇ ਨਾੜਾਂ ਨੂੜਾਂ ਚੈੱਕ ਕਰ ਲਓ, ਹੈ ਥਣ ਥੁਣ ਚੰਗਾ ਲੱਗਿਆ।
ਆਹ Kuljinder ਵੀ ਪਿੱਛੋਂ ਸਾਰੀ ਇਹ ਲਿਬੜੀ ਮੈਲੇ ਨਾਲ ਯਾਰ, ਆਵੇ ਪੂਛ ਹੋਏ ਸਾਰੀ
ਬਿਲਕੁਲ।
ਜੇ
ਮੈਲੇ ਨਾਲ।
ਆ ਫਿਰ ਪਸ਼ੂ ਇਹ ਸੂਚ ਆਇਆ।
ਜੁਦ ਪਾ ਕੇ ਅੜੀ।
ਜੇ ਜੂਰ ਦੀ ਆਪਣੀ ਵੀਡੀਓ ਪਈ ਸਭ ਕੋਈ ਕੋਲ,
ਅੱਛਾ, ਸਭ ਕੁਝ
ਹਾਂਜੀ ਹਾਂਜੀ।
ਸਭ ਕੋਈ ਪ੍ਰੂਫ ਆਪਣੇ ਕੋਲ ਹੈਗਾ ਵੀਰ ਜੀ।
ਠੀਕ ਹੈ ਵੀਰੇ।
ਹਾਂਜੀ, ਤੇ ਵੀਰ ਜੀ ਬਾਰਾਂ ਤੇਰਾਂ ਕਿਲੋ ਦੁੱਧ ਦੁੱਧ ਦੇਈ ਜਾਣਾ ਐਡੀ ਗਾਂ ਨੂੰ, ਬਾਰਾਂ ਤੇਰਾਂ ਕਿਲੋ ਦੁੱਧ ਕਹਿੰਦਾ, ਰੇਟ ਇਹਦਾ ਨਿਗਾਹ ਕਰ ਦੇਣਾ ਤੋਕੜ ਵਾਲਾ ਹੀ।
ਬਿਲਕੁਲ। ਮੌਸਮ ਹੁਣ
ਤੋਕੜਾਂ ਵਾਲਾ।
ਹਾਂਜੀ,
ਵਧੀਆ ਵੀਰੇ, ਹੁਣ ਗਾੜੀ ਪੱਠਾ ਆਣਾ ਵਾ, ਦੁੱਧ ਨੇ ਦੇਈ
ਹਾਂਜੀ।
ਹੁਣ ਗਾੜੀ ਪੱਠਾ ਹੈ ਨਾ ਵੀਰ ਜੀ,
ਜਾਣਾ ਵਧੀਆ।
ਸਟਾਲੇ ਦੇ ਦੁੱਧ ਦਈ ਜਾਣਾ ਬਾਰਾਂ ਤੇਰਾਂ ਕਿਲੋ।
ਘਰ ਚ ਉਹਨੂੰ ਵਿੱਚ ਲਾ ਦਰਮਿਆਨਾ ਜਿਹਾ ਕੱਦ ਆ, ਨਾ ਬਹੁਤਾ ਵੱਡਾ ਨਾ ਬਹੁਤਾ ਛੋਟਾ, ਵਿੱਚ ਲਾਇਆ
ਬਿਲਕੁਲ
ਹਾਂਜੀ।
ਮੇਲ ਆ।
ਸੋਹਣੀ ਵੈੜ ਆ।
ਹਾਂਜੀ, ਘਰ ਵੀ ਕੋਈ ਬੱਜੀ ਸੋਹਣੀ ਲੱਗੂਗੀ।
ਬਿਲਕੁਲ।
ਹਾਂਜੀ, ਮੁੱਲ ਵੀਰ ਜੀ ਕੁਲਜਿੰਦਰ ਵੀ ਜਾਇਜ਼ ਜੀ, ਦੋ ਚਾਰ ਦਿਨ ਸਾਂਭਤੀ ਤੇ ਚਾਲੀ ਦੀ,
ਤਾਂ ਵੀਰੇ ਮੁੱਲ? ਹਾਂਜੀ। ਆਹੋ, ਤਾਂ ਵੀਰੇ ਦੁੱਧ ਤੇ ਆ ਗਈ ਫਿਰ ਤਾਂ ਚੰਗੀ ਰਕਮ ਵਾਲੀ ਹੈ ਹਨਾ।
ਦੋ ਚਾਰ ਦਿਨ ਸਾਂਭਤੀ ਤੇ ਚਾਲੀ ਦੀ, ਚਾਲੀ ਚੋਂ ਤਿੰਨ ਛੱਡ ਦਈਏ,
ਹੁਣ ਵੀਰੇ ਸੈਂਤੀ ਦੀ ਜਾਇਜ਼ ਆ, ਹੋਰ ਕਰ ਦਿਓ ਛੋਟ ਛਾੜ, ਵੀਰਾਂ ਨੂੰ ਕਿਰਾਏ ਕਰੂਏ ਪੈ ਜਾਂਦੇ ਆ।
ਹਾਂ ਜਾਇਜ਼ ਆ, ਤੁਸੀਂ ਦੱਸੋ।
ਚੱਲ ਸੋਹਣੀ ਵੈੜਾ ਕਿਹੜਾ ਵੀਰਾ ਲੈ ਜੂ, ਸਾਂਭ ਲੂ ਵੀਰੇ, ਚੰਗਾ ਦੁੱਧ ਚਵਾਜੂ।
ਮੈਂ ਨਾ ਕੁਲਜਿੰਦਰ ਵੀਰ
ਹਜੇ ਤਾਂ ਸੂਈ ਆ ਫਿਰ ਹਨਾ, ਤਾਂ
ਵੀਰ
ਹਾਂਜੀ ਹਾਂਜੀ।
ਸੂ ਵੀ ਤੁਸੀਂ ਦੱਸਦੇ ਪਏ ਪੰਜ ਛੇ ਦਿਨ ਪਹਿਲਾਂ ਪਈ ਹਨਾ।
ਜੀ ਇਹਦੇ ਹਾਂਜੀ ਪਹਿਲਾਂ ਸੂਪੀ ਆ ਸਫਰ ਦਾ
ਠੀਕ ਹੈ ਜੀ,
ਦੁੱਧੋਂ
ਕਰਕੇ,
ਠੀਕ ਹੈ ਜੀ।
ਵਧੂਗੀ ਇਹ।
ਦੁੱਧੋਂ ਵੱਜਣਾ ਦੋ ਚਾਰ ਦਿਨ ਵੰਡ ਵੰਡ ਵੁੰਡ ਖਾ ਗਈ ਨਾ,
ਹਾਂਜੀ ਹਾਂਜੀ।
ਵਾਂਡਾ ਖਾਦਾ ਫਿਰ ਤਾਂ ਦੁੱਧੋਂ ਆ ਜੂ ਹਨਾ।
ਫੇਰ ਤਾਂ ਦੁੱਧੋਂ ਆਈ ਨਹੀਂ ਵੀਰ ਜੀ, ਤੁਸੀਂ ਸਿਆਣੇ ਜੇ।
ਬਿਲਕੁਲ,
ਹਜੇ ਤਾਂ ਦੋ ਢਾਈ ਤਿੰਨ ਕਿੱਲੋ ਚੋਈ ਆ, ਨਾਲ ਬੱਚਾ ਰਜਾਇਆ ਮਨੇਰੇ।
ਚੋਈ ਆ ਜਾਇਆ
ਬੱਚਾ ਰਜਾਇਆ। ਬਿਲਕੁਲ ਬਿਲਕੁਲ। ਵੇਖੋ ਵੀਰਿਓ, ਠੀਕ ਹੈ ਜੀ। ਤਾਂ
ਵੀਰ ਜੀ, ਆਪਾਂ ਤੇ ਚੁੱਖ ਚੁੱਖ ਹੀ ਪਾਉਂਦੇ, ਸਾਡੇ ਕੋਲ ਅੱਜ ਆ ਡੰਗਰ, ਅਸੀਂ ਅੱਜ ਹੀ ਵੇਚ ਦੇਣਾ ਵਾ। ਵੰਡ ਵੁੰਡ ਵੀਰ ਜੀ ਇਹਨੂੰ ਕਾਈ ਨਹੀਂ
ਬਿਲਕੁਲ ਵੀਰੇ, ਬਿਲਕੁਲ
ਉਹਨਾਂ ਬਾਰਾਂ ਤੇਰਾਂ ਕਿੱਲੋ ਦੀ ਗਰੰਟੀ ਦਿੱਤੀ, ਅਸੀਂ ਨੇ ਦਸ ਗਿਆਰਾਂ ਹੀ ਦੇਈ ਜਾਵੇ ਨਾ।
ਪਾਤਾ, ਚੱਲ ਦਸ ਹਜ਼ਾਰਾਂ ਦੇਈ ਜਾਵੇ ਤੇ ਵੀਰ ਜੀ ਏਡੀ ਗਾਂ ਨੂੰ ਕੀ ਆਂਦਾ ਵਾ
ਬਿਲਕੁਲ
ਅਸੀਂ ਤੇ
ਦੁੱਧ।
ਬਿਲਕੁਲ ਬਿਲਕੁਲ।
ਹੁਣ ਖੋਰ ਖਾਰੀ ਪਾਉਣ ਡੇ ਜੇ,
ਹਾਂਜੀ ਕੋਈ ਵੀਰ ਜੀ ਚਲੋ
ਠੀਕ ਹੈ ਜੀ।
ਸਾਡੇ ਤੇ ਆਉਂਦਾ ਡੰਗਰ ਵੇਖ ਜਾਂਦਾ ਵਾ।
ਕੋਈ ਵੇਲੇ ਕਿਸੇ ਕੋ ਨਹੀਂ ਵੀਰ ਜੀ ਇੰਨੇ ਪੈਸੇ ਸੱਜਰ ਦੇ ਖਰਚੇ ਜਾਂਦੇ, ਪੰਜਾਹ ਪੰਤਾਲੀ ਨਹੀਂ ਖਰਚਿਆ ਜਾਂਦਾ, ਤਦ ਕਰਕੇ ਵੀਰ ਜੀ ਅਸੀਂ ਬਿਲਕੁਲ ਜਾਇਜ਼ ਦੇਣਾ।
ਹਾਂਜੀ, ਬਿਲਕੁਲ ਬਿਲਕੁਲ ਵੀਰੇ।
ਵੇਖੋ ਠੰਡੀ ਸੀਲ ਪੂਰੀ ਜੇ।
ਆ ਹੈ ਸੀਲ ਹੈ ਹਨਾ।
ਡੱਲ ਤੂੜੀ ਸੁੱਟੋ, ਡੱਲ ਹਰਿਆ ਸੁੱਟੋ ਤੇ ਐ ਰੱਜ ਜਾਂਦੀ।
ਰੱਜ ਜਾਣੀ ਹੈ।
ਬਿਲਕੁਲ ਬਿਲਕੁਲ।
ਟੋਕਰੀ ਪੱਠੇ ਖਾਣੇ ਆ ਤੇ ਵੀਰ ਜੀ ਦੁੱਧ ਦੇਈ ਜਾਣਾ ਦਸ ਬਾਰਾਂ ਕਿਲੋ।
ਹਾਂਜੀ
ਤਾਂ ਵੇਖੋ ਵੀਰੋ, ਵੀਰ ਕਿਵੇਂ ਕਹਿੰਦਾ ਵੀ ਵੰਡ ਵੁੰਡ ਪਾਇਆ ਵੀਰੇ, ਦੁੱਧ ਇਹਨੇ ਚੰਗਾ ਕਰ ਜਾਣਾ। ਤਾਂ ਬਾਕੀ ਚਲੋ ਵੀਰੇ ਹੁਣਾਂ ਦੇ ਹੈ ਨਹੀਂ ਪਾਇਆ ਨੂੰ ਹਨਾ, ਹਜੇ ਤਾਂ ਸੋਚ ਆਈ।
ਆਪਾਂ ਵੀਰ ਜੀ ਤੂੜੀ ਦੇ ਚੋਖਰ ਪਾਉਂਦੇ ਆ, ਹਿਸਾਬ ਕਰ ਲਓ ਗਾਂ ਲਿਆਂਦੀ ਪੰਦਰਾਂ ਸੋਲਾਂ ਕਿਲੋ ਦੁੱਧ ਹੀ ਦੋ ਥੋੜਾ ਜੀਨ ਲਾਇਆ ਉਹਨੇ।
ਹਾਂਜੀ, ਆਹ ਦਿਲ ਨਹੀਂ ਧਰਦਾ ਪਸ਼ੂ।
ਹਾਂਜੀ ਹਾਂਜੀ ਪੈਂਤੀ ਦੀ।
ਹੁਣ ਕਿੰਨੇ ਦੀ ਹਨਾ? ਪੈਂਤੀ ਹਜ਼ਾਰ ਦੀ, ਬਿਲਕੁਲ ਜਾਇਜ਼ ਆ।
ਹਾਂਜੀ ਜਾਇਜ਼ ਆ ਕਿ ਨਹੀਂ ਕੁਲਜਿੰਦਰ ਵੀਰ?
ਠੀਕ ਆ ਵੀਰੇ। ਵੇਖੋ ਵੀਰੇ, ਜਾਇਜ਼ ਰੇਟ ਆ, ਤਾਜੀ ਸੂਈ ਆ, ਪੈਂਤੀ ਹਜ਼ਾਰ ਦੀ ਵੀਰ ਕਹਿੰਦਾ ਹੋ ਜੂ, ਸੋਹਣੀ ਵੈੜਾ। ਬਾਕੀ ਫੋਨ ਵੀਰ ਨੂੰ ਜ਼ਰੂਰ ਲਾ ਲਿਓ ਜੀ, ਰੇਟ ਜਾਇਜ਼ ਆ।
ਹਾਂਜੀ।
ਵੀਰ ਜੀ ਕੋਈ ਨਹੀਂ ਵੀਰ ਜੀ, ਮਾਨਤਾਨ ਵੀਰ ਦਾ ਕਰ ਦਾਂਗੇ, ਕੋਈ ਫੋਨ
ਤਾਜੀ ਸੂਈ ਵੀਰ ਕੋਈ ਦਿੰਦਾ ਨਹੀਂ ਪੈਂਤੀ ਦੀ।
ਮਾਂ ਤਾਂ ਹਨਾ, ਕੋਈ ਫੋਨ ਲਾ ਲੇ, ਮੋੜਦੇ ਨਹੀਂ ਹਨਾ।
ਲਾਵੇ ਮੋੜ ਦੇਣੀਗੇ ਬਹੁਤੀ ਨਾ ਕੋਈ ਥੱਲਿਓਂ ਬਹਿ ਕੇ ਰੇਟ ਲਾਵੇ।
ਹਾਂਜੀ
ਸੱਜਰ ਆ ਵੀਰ ਜੀ, ਇਹ ਕਿਹੜੀ।
ਬਿਲਕੁਲ ਬਿਲਕੁਲ ਵੀਰੇ, ਬਿਲਕੁਲ।
ਹਾਂਜੀ ਸੱਜਰ ਆ, ਸੀਸ ਲੱਗ ਗਿਆ।
ਤਾਂ ਹੈ ਵੀ ਸੀਸ ਲੱਗ ਹਨਾ। ਠੀਕ ਆ ਜੀ।
ਤੇ ਵੀਰ ਜੀ ਆਹ ਹੈਗੀ ਜੇ ਪਹਿਲਾ ਸੂਆ, ਕੋਈ ਦੰਦ ਪੁੱਟ ਕੇ ਲੈ ਜੇ, ਚੌਗੀ ਤੋਂ ਛਿੱਗੀ ਹੋਣ ਡਈ ਜੀ।
ਚੋਗੀ ਤੇ ਸਿੱਗੀ।
ਹਾਂਜੀ।
ਹਾਂਜੀ ਤੇ ਵੀਰ ਜੀ ਇੱਕ ਦੁੱਧ ਹੀ ਸੋਲਾਂ ਕਿਲੋ, ਮਹੀਨੇ ਇੱਕ ਦੀ ਸੂਈ, ਮਹੀਨੇ ਲਾ ਲੇ ਡੇਢ ਦੀ ਲਾ ਲੇ,
ਠੀਕ ਹੈ ਜੀ। ਹਾਂਜੀ, ਅੱਛਾ ਜੀ,
ਆਹ ਵੇਖੋ,
ਬੱਚਾ ਨਹੀਂ ਜੇ ਹੈਗਾ। ਤੇ ਨਾ ਵੀਰ ਜੀ ਅਸੀਂ ਬਹੁਤੀ ਬਹਿਸ ਬਸਾਈ ਕਰਨੀ, ਕਈ ਆ ਦਿੰਦੇ ਵੀਰ ਬੱਚਾ ਨਹੀਂ ਹੈਗਾ, ਤਿੰਨ ਮਹੀਨੇ ਹੋ ਗਏ ਨੇ ਸੂਈ ਨੂੰ, ਜੋ ਕੁਛ ਹੈ ਵੀਰ ਜੀ ਤੁਹਾਡੇ ਸਾਹਮਣੇ ਦਿਖਣ ਡਿਆ।
ਠੀਕ ਹੈ। ਹਾਂ, ਬਿਲਕੁਲ ਬਿਲਕੁਲ।
ਤੇ ਵੀਰ ਜੀ ਹੁਣ ਮੌਕੇ ਤੇ ਤੇਰਾਂ ਲੀਟਰ ਦੁੱਧ ਹਾਜ਼ਰ ਹੋਊਗਾ, ਮੈਂ ਆਪਣੇ ਘਰੋਂ ਚਵਾ ਕੇ ਦਊਂਗਾ।
ਕੋਈ ਝਿੱਗ ਮਾਰ ਕੇ ਤੇਰਾਂ ਕਿਲੋ ਤੇਰਾਂ ਕਿਲੋ ਚੋਗ ਲੈ ਜੇ।
ਤੇਰਾਂ ਕਿਲੋ ਦੁੱਧ ਮੌਕੇ ਤੇ।
ਹਾਂਜੀ
ਮੈਂ ਭਾਜੀ ਆਪਣੇ ਘਰੋਂ ਕੁਲਜਿੰਦਰ ਵੀਰ ਆਪਣੇ ਘਰੋਂ ਚਵਾ ਕੇ ਦਊਂਗਾ ਦੁੱਧ।
ਠੀਕ ਹੈ ਜੀ।
ਆ ਵੇਖ ਵੀਰ ਠੰਡੀ ਫਿਰ ਇਸ ਤਰ੍ਹਾਂ ਹੀ ਜਿੱਧਰੋਂ ਮਰਜ਼ੀ ਬੈਠਾ ਰਹੇ ਥੱਲੇ।
ਤਾਂ ਵੇਖੋ ਵੀਰੋ, ਲੇਵੇ ਤੋਂ ਲੈ ਕੇ ਚੈੱਕ ਕਰ ਲਓ, ਸੋਹਣੀ ਵੈੜ ਬਿਲਕੁਲ।
ਥੱਬਾ ਹੀ ਵੀਰ ਕੁਲਜਿੰਦਰ ਵੀਰ ਲਾਇਆ ਥੱਲੇ ਵੇਖ,
ਤੋਰੋ ਜੀ, ਤੋਰੋ।
ਹਾਂਜੀ।
ਇੰਨੇ ਨਹੀਂ ਦੇਣਾ ਦੁੱਧ ਤੇ ਕਿਹੜੀ ਨੇ ਫਿਰ ਦੇਣਾ।
ਬਿਲਕੁਲ। ਵੇਖੋ ਵੀਰੋ,
ਜੇ ਕੁਲਜਿੰਦਰ ਵੀਰ ਦੋ ਚਾਰ ਦਿਨ ਜੀ ਲਾ ਗਈ ਫੇਰ ਵੈੜ ਸੋਲਾਂ ਕਿਲੋ ਵਿੱਚ ਚੱਲ ਜਾਣੀ।
ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ ਨਾਲੇ ਗਾੜੀ ਪੱਠਾ ਇਹਦੇ
ਵੱਡੀ ਵੈੜ ਆ, ਕੱਦ ਕਾਠ ਵਾਲੀ ਵੀਰਿਓ, ਤਾਂ ਲੇਵੇ ਵਾਲੀ ਆ, ਸੋਹਣੇ ਥਣ ਭਾਂਡੇ ਦੀ ਮਾਲਕ ਆ, ਤਾਂ ਸੋਹਣੀ ਵੈੜ ਆ, ਚੈੱਕ ਕਰ ਲਓ।
ਬਾਬੀ
ਬਿਲਕੁਲ ਵੱਡੀ ਵੈੜ ਆ।
ਪਹਿਲਾ ਹੀ ਸੂਆ ਹੀ ਵੀਰ।
ਪਹਿਲਾ ਸੂਆ ਹੈ।
ਹਾਂਜੀ ਚੱਡੇ ਦੇ ਨਾੜਾਂ ਨੂੜਾਂ ਵਿਖਾ ਦਿਓ ਕਿਸ ਤਰ੍ਹਾਂ ਦੀਆਂ ਲੱਗੀਆਂ, ਪੈਪ ਲੈਣ ਹੀ ਲੱਗੀ ਆ
ਠੀਕ ਹੈ, ਵੇਖੋ ਵੀਰੋ, ਥਣ ਥੁਣ ਚੰਗਾ ਲੱਗਿਆ, ਲੇਵਾ ਵੀ ਸੋਹਣਾ ਲੱਗਿਆ।
ਵੀਰ। ਇਹਦੀ ਵੀ ਚਵਾਈ ਕਿਤੇ ਲੱਗੀ, ਜੇ ਕੋਈ ਆ ਜਾਏਗਾ ਸਾਡੇ ਘਰੇ ਤੇ ਛੱਡ ਕੇ ਨਹੀਂ ਜਾਂਦਾ।
ਹਾਂਜੀ,
ਚੋਣ ਚਵਾ ਵੀਰ ਇੱਕ ਹੀ ਨੰਬਰ ਹੋਊਗਾ ਇਹਦਾ।
ਇੱਕ ਨੰਬਰ ਆ।
ਹਾਂਜੀ ਹਾਂਜੀ ਇਹੋ ਜੀ ਨਹੀਂ ਕੁਲਜਿੰਦਰ ਵੀਰ ਗੱਲ, ਜਿੱਥੇ ਮਰਜ਼ੀ ਖਿਲਾਰ ਕੇ ਬੈਠ ਥੱਲੇ ਬਹਿ ਜਾ।
ਤਾਂ
ਆ ਵੇਖ ਕੁਲਜਿੰਦਰ ਵੀਰ, ਇਹੋ ਜੀ ਨਹੀਂ ਗੱਲ ਕੋਈ ਇਹਨੂੰ ਪਰਵਾਹ ਹੀ ਨਹੀਂ ਕੋਈ, ਜਿਸ ਤਰ੍ਹਾਂ ਮਰਜ਼ੀ ਬੈਠਾ ਰਹਿ, ਨਹੀਂ ਤੇ ਪਹਿਲਾਂ ਤੇ ਕੁਲਜਿੰਦਰ ਵੀਰ ਹੱਥ ਨਹੀਂ ਲੱਗਣ ਦਿੰਦੀਆਂ।
ਕਿਆ ਸੀਲ ਬਹੁਤ ਆ।
ਕਿਆ ਬਾਤ ਹੈ ਜੀ, ਲਾਲ ਡੱਬੀ ਆ ਗਈ ਹਨਾ,
ਹਾਂਜੀ, ਐਰ ਸ਼ਹਿਰ ਜਲਸੀ ਨਾਲੇ
ਹਾਂਜੀ, ਫਾੜੀ ਵਾਲਾ ਚੱਡਾ,
ਐਰ ਸ਼ਹਿਰ ਚ ਆ ਗਈ।
ਫਾੜੀ ਵਾਲਾ ਚੱਡਾ, ਫਾੜੀ ਵਾਲਾ ਲੱਭਦਾ ਘੱਟ ਹੀ ਆ ਗਾਂ ਚੱਡਾ।
ਬਿਲਕੁਲ
ਹਾਂਜੀ ਹਾਂਜੀ।
ਬਿਲਕੁਲ ਸਫਾਈ ਜਿਹਾ ਗਾਈ, ਜਿੰਨੀ ਸਾਫ ਆ ਵੇਖੋ,
ਬਿਲਕੁਲ, ਸਫਾਈ ਆ ਲੇਵੇ ਦੀ, ਬਹੁਤ ਸਫਾਈ ਹੈ।
ਜਿੰਨੀ ਅੱਗੇ ਉਨੀ ਪਿੱਛੇ ਜੇ।
ਬਿਲਕੁਲ
ਮੈਂ ਨਾ ਕੁਲਜਿੰਦਰ ਵੀਰ, ਤੈਨੂੰ ਪਤਾ ਵਾ ਕਿ ਨਾਲੇ ਦੇ ਆਪਾਂ ਡੰਗਰ ਲਿਆਉਣਾ ਚੰਗਾ।
ਬਿਲਕੁਲ।
ਆਹ ਵੇਖੋ, ਜਿੰਨੀ ਅੱਗੇ ਉਨੀ ਪਿੱਛੇ।
ਦੁੱਧ ਕੁਲਜਿੰਦਰ ਵੀਰ ਦੋ ਚਾਰ ਦਿਨ ਸੇਵਾ ਕਰਤੀ, ਦੁੱਧ ਸੋਲਾਂ ਕਿਲੋ ਤੇ ਫਿਰ ਜਾਣੀ ਆ।
ਆ ਦੁੱਧ ਤਾਂ ਕਿਤੇ ਵੰਡ ਵੁੰਡ ਹਰਿਆ ਖਾਊਗੀ ਹਨਾ।
ਹਾਂਜੀ ਹਾਂਜੀ।
ਆਹ ਵਿਖਾ ਦਿਓ, ਵੇਖੋ।
ਮਹੀਨੇ ਡੇਢ ਦੀ ਸੂਈ ਜੇ, ਮਹੀਨੇ ਡੇਢ ਦੀ ਸੂਈ, ਉਹਨਾਂ ਗਾਂ ਨੂੰ ਤੇ ਉਹਨਾਂ ਪਛਾਣ ਨੂੰ ਚੱਡਾ ਵਾ
ਲੇਵਾ ਬਹੁਤ ਸ਼ਾਨਦਾਰ ਲੱਗਿਆ, ਥਣ ਵੀ ਬੜਾ ਪਿਆਰਾ।
ਹਾਂਜੀ
ਬੜਾ ਬੜਾ।
ਤਾਂ ਵੇਖੋ ਵੀਰੋ, ਚੰਗੀ ਵੈੜ ਆ, ਕੱਦ ਕਾਠ ਵਾਲੀ ਆ, ਲੇਵੇ ਵਾਲੀ ਆ। ਤਾਂ ਬਾਕੀ ਕਿਵੇਂ ਵੀਰ ਜੀ ਨੇ ਕਹਿਤਾ ਕਿ ਬੱਚਾ ਤਾਂ ਹਨੀ ਦਾ ਹਨਾ, ਤੋਕੜ
ਹਾਂਜੀ। ਇਹ
ਭਾਜੀ ਦੱਸਾਂ ਕੀ ਆ, ਭਾਵੇਂ ਜਿਸ ਤਰ੍ਹਾਂ ਮਰਜੀ ਵੀ ਜੀ ਸਾਹਮਣੇ ਵੱਜੀ ਆ, ਕਿਉਂਕਿ ਤੁਹਾਨੂੰ ਪਤਾ ਹੈ ਤੋਕੜਾ ਤੇ ਉਹਨੇ ਦੁੱਧ ਨਹੀਂ ਨਾ ਦੇਣਾ, ਤੋਕੜ ਨੇ ਪੰਜ ਛੇ ਕਿਲੋ ਦੇਣਾ।
ਮੰਨ ਕੇ ਚੱਲ ਜੋ ਜਾਂ ਕਿਵੇਂ ਹਨਾ। ਬਿਲਕੁਲ ਬਿਲਕੁਲ, ਦੁੱਧ ਨਹੀਂ ਦੇਣਾ। ਬਿਲਕੁਲ ਬਿਲਕੁਲ। ਤੇ ਜੋ ਕੁਝ ਹੈਗਾ ਵੀਰੇ ਤੁਹਾਡੇ ਸਾਹਮਣੇ ਆ, ਸੋਹਣੀ ਵੈੜ ਆ।
ਅਜੇ ਨਾ ਕੋਈ ਪਸਮਾ ਲੱਗਾ ਆ, ਪਸਮਾ ਕੇ ਥਾਣ ਕੱਢੂਗੀ।
ਨਾ ਕੁਲਜਿੰਦਰ ਵੀ ਕੋਈ ਪਸਮਾਲ ਆਇਆ ਇਹਨੂੰ ਤੇ ਨਾ ਕੁਝ।
ਠੀਕ ਹੈ, ਸੋਹਣੀ ਵੈੜ ਆ ਗਈ ਹਨਾ।
ਹਾਂਜੀ ਹਾਂਜੀ।
ਤਾਂ ਵੀਰੇ ਮੁੱਲ ਇਹਦਾ?
ਮੁੱਲ ਕੁਲਜਿੰਦਰ ਵੀਰ ਜੇ ਇਹਦਾ ਦੁੱਧ ਸੋਲਾਂ ਸਤਾਰਾਂ ਕਿਲੋ ਹੁੰਦਾ ਫਿਰ ਭਾਵੇਂ ਪੰਤਾਲੀ ਪੰਜਾਹ ਦੀ ਵੜ ਵਿਕਦੀ, ਹੱਕ ਰੱਖਦੀ ਆ, ਕੱਦ ਕਾਠ ਵਾਲੀ ਵੇਖ ਲਓ ਕਿੱਥੋਂ ਤੱਕ ਆਉਂਦੀ ਆ।
ਬਿਲਕੁਲ, ਆਹ ਵੱਡੀ ਵੈੜ ਆ। ਬਿਲਕੁਲ, ਹਾਂਜੀ।
ਹੁਣ ਕੁਲਜਿੰਦਰ ਵੀਰ ਚਾਲੀ ਹਜ਼ਾਰ ਦੀ ਦੇ ਦਈਏ,
ਕਿਆ ਬਾਤ ਹੈ, ਚਾਲੀ ਹਜ਼ਾਰ ਦੀ?
ਮਿਲੂ ਕਿਤੇ
ਨਹੀਂ, ਜਾਇਜ਼ ਆ ਬਾਈ, ਜਾਇਜ਼ ਆ, ਛੋਟ ਕਰ ਦਿਓ ਚਲੋ ਵਿੱਚੋਂ।
ਵੀਰ? ਬੱਚੇ ਵਾਲੀਆਂ ਪੰਤਾਲੀ ਪੰਜਾਹ ਦੀਆਂ ਵਿਕਣ ਡੀਆਂ ਵਾ, ਦੋ ਹਜ਼ਾਰ ਛੱਡ ਦਈਏ ਅਠੱਤੀ ਦੀ।
ਬਿਲਕੁਲ ਬਿਲਕੁਲ। ਅਠੱਤੀ ਦੀ ਠੀਕ ਹੈ, ਛੋਟ ਛੱਡ ਕਰ ਦਿਓ ਫਿਰ,
ਤੁਸੀਂ ਦੱਸ ਦੋ।
ਛੋੜ ਤੁਸੀਂ ਦੱਸੋ ਅੱਜ
ਦੋ ਹੀ ਛੱਡ ਦਿਓ ਫਿਰ, ਛੱਤੀ ਹਜ਼ਾਰ ਦੀ।
ਛੱਤੀ ਦੀ।
ਪੈਂਤੀ ਦੀ ਕਰਦਾ ਏ
ਕੁਲਜਿੰਦਰ ਵੀਰ ਜੋੜਾ ਹੀ ਸੱਤਰ ਦਾ, ਜੋੜਾ ਹੀ ਸੱਤਰ ਦਾ,
ਜੋੜਾ ਸੱਤਰ ਦਾ, ਪੈਂਤੀ ਪੈਂਤੀ ਦੀਆਂ।
ਜੋੜਾ, ਪੈਂਤੀ ਪੈਂਤੀ ਦੀ ਕੋਈ ਇਹ ਲੈ ਜੇ।
ਪੈਂਤੀ ਪੈਂਤੀ ਦੀ ਭਾਵੇਂ ਉਹ ਲੈ ਜੇ ਤੇ ਭਾਵੇਂ ਆਹ ਲੈ ਜੇ।
ਵੇਖੋ ਵੀਰੇ, ਉਹ ਪੈਂਤੀ ਪੈਂਤੀ ਦੀਆਂ ਹੋ ਜਾਣਗੀਆਂ।
ਆ ਵੇਖੋ,
ਤਾਂ ਬਹੁਤ ਸ਼ਾਨਦਾਰ ਵੈੜਾਂ ਨੇ, ਚੈੱਕ ਕਰ ਲਓ, ਲੇਵੇ ਦੀ ਕੁਆਲਿਟੀ ਚੈੱਕ ਕਰ ਲਓ, ਥਣ ਦੀ ਕੁਆਲਿਟੀ,
ਆ ਵੇਖੋ
ਜੇ ਕੁਲਜਿੰਦਰ ਵੀਰ ਕੋਈ ਫੋਨ ਲਾਊਗਾ ਦੂਰ ਨੇੜੇ ਦਾ ਵੀਰ ਭੈਣ ਭਰਾ ਕੋਈ ਫੋਨ ਲਾਉਂਦਾ ਜੋੜੇ ਵਾਸਤੇ ਤੇ ਮਾਨ ਤਾਨ ਕੀ ਜੇ ਜੋੜੇ ਨੂੰ ਪਾਊਗਾ, ਜੋੜੇ ਚੋਂ ਦੋ ਹਜ਼ਾਰ ਛੋਟ,
ਤਾਂ ਸੋਹਣੀ ਵੈੜ ਆ। ਮਾਨ ਤਨ ਹੋ ਜੂ।
ਜੋੜੇ ਜੋ ਉਤਰਾ ਕੱਲੀ
ਠੀਕ ਹੈ,
ਜੋੜੇ ਚੋਂ ਕੱਲੀ ਚੋਂ ਨਹੀਂ, ਜੋੜੇ ਚੋਂ।
ਕੱਲੀ ਪੈਂਤੀ।
ਜੋੜੇ ਚੋਂ। ਤਾਂ ਵੇਖੋ ਵੀਰੋ, ਰੇਟ ਜਮਾਂ ਜਾਇਜ਼ ਆ, ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਛੋਟ ਛੱਪਾ ਵੀ ਹੋ ਜੂ।
ਹਾਂਜੀ,
ਹਾਂਜੀ।
ਤਾਂ ਬਾਕੀ ਇਹੋ ਬੇਨਤੀ ਹੁੰਦੀ ਹੈ ਕਿ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਤਾਂ ਬਾਕੀ ਵੀਰੇ ਚਵਾਈ ਕਰਨੀ, ਪਾਸ ਕਰਨੀ, ਵੇਚ ਆ ਕੇ ਖਰੀਦ ਕਰਨੀ, ਉਹ ਤੁਹਾਡੀ ਆਪਣੀ ਖੁਦ ਦੀ ਜ਼ਿੰਮੇਵਾਰੀ ਹੈ ਜੀ।
ਜੇ ਕੋਈ ਗੱਲ ਨਹੀਂ ਵੀਰ ਜੀ, ਕੁਲਜਿੰਦਰ ਵੀਰ ਕੋਈ ਨਹੀਂ ਵੀਰ ਆ ਸਕਦਾ, ਆਪਣੀ ਸਾਈ ਬਿਆਨਾ ਪਾ ਦੇ ਸਾਨੂੰ ਤੇ ਵੀਡੀਓ ਕਾਲ ਤੇ ਚਵਾਈ ਕਰਾ ਲੈ।
ਬਿਲਕੁਲ ਠੀਕ ਹੈ ਜੀ, ਬਿਲਕੁਲ ਬਿਲਕੁਲ, ਵੀਡੀਓ ਕਾਲ ਚਵਾ ਲਏ।
ਅਸੀਂ ਤਾਂ ਵੀਰ ਜੀ ਰੋਜ਼ ਮਾਲ ਵੇਚਣਾ ਹੁੰਦਾ, ਕਿੱਲੇ ਦੇ ਬੱਝਾ ਰਹਿਣ ਨਹੀਂ ਦੇਣਾ ਅਸੀਂ।
ਬਿਲਕੁਲ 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 ਬਿਲਕੁਲ।
ਕਿੱਲੇ ਦੇ ਨਹੀਂ ਆਪਾਂ ਖਲੋਣ ਦੇਣਾ ਬਾਊ ਜੀ।
ਇਹੋ ਬੇਨਤੀ ਉਦਾਂ ਹਰ ਵੀਡੀਓ 'ਚ ਹੁੰਦੀ ਆ ਕਿ ਆਪਣੀ ਤੁਸੀਂ ਹਨਾ
ਕੋਈ ਹਜ਼ਾਰ ਤਾਂ ਜੇ ਠਾਂ ਜੇ ਅਸੀਂ ਮਾਲ ਵੇਚ ਦੇਣਾ। ਹਾਂਜੀ, ਹਜ਼ਾਰ
ਹਾਂਜੀ ਹਾਂਜੀ।
ਖਰੀਦਦਾਰੀ ਕਰਨੀ ਆ।
ਤਾਂ ਜੇ ਠਾਂ ਜੇ ਅਸੀਂ ਵੇਚ ਦੇਣਾ,
ਭਾਵੇਂ ਵੀਰ ਜੀ ਹਜ਼ਾਰ ਠਾਂ ਵੇਚ ਜੇ ਭਾਵੇਂ ਤਾਂ ਵੇਚ ਜੇ, ਅਸੀਂ ਦੇ ਦੇਣਾ ਵਾ।
ਬਿਲਕੁਲ, ਤਾਂ
ਹਾਂਜੀ
ਬਸ ਬੱਝਾ ਨਹੀਂ ਰਹਿਣ ਦੇਣਾ।
ਅਡ ਬਿਲਕੁਲ ਵੀਰੇ, ਤਾਂ ਸੋਹਣੀਆਂ ਵੈੜਾਂ ਫੋਨ ਵੀਰ ਨੂੰ ਕਰ ਲਿਓ ਵੀਰੇ, ਜੋੜਾ ਸੱਤਰ ਹਜ਼ਾਰ ਦਾ ਹੋ ਜੂ, ਫੋਨ ਜ਼ਰੂਰ ਕਰ ਲਿਓ, ਛੋਟ ਛੱਪਾ ਵੀ ਹੋ ਜੂ।
ਹਾਂਜੀ।
ਹਾਂਜੀ।
ਠੀਕ ਹੈ ਜੀ। ਤਾਂ ਵੀਰੇ ਐਡਰੈਸ ਇੱਕ ਵਾਰੀ ਬੋਲਿਓ ਆਪਣਾ।
ਐਡਰੈਸ ਵੀਰ ਜੀ ਪਿੰਡ ਮੋਹਨ ਭੰਡਾਰੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਫਤਿਹਗੜ੍ਹ ਚੂੜੀਆਂ ਪੈਂਦਾ ਜੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ,
ਹਾਂਜੀ, ਤੇ ਮੋਬਾਇਲ ਨੰਬਰ ਹੈਗਾ ਸਤਾਨਵੇਂ ਅੱਠ ਸੋਲਾਂ ਪਚਾਸੀ ਚਾਰ ਪੈਂਤੀ।
ਠੀਕ ਹੈ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।